ਵੋਟਾਂ ਨੋਟਾ ਨੂੰ ਪਾਓ। ਵੋਟਾਂ ਨੋਟਾ ਨੂੰ ਕਿਉਂ ਪਾਓ? ਨੋਟਾ ਹੈ ਕੀ ਆ? ਨੋਟਾ ਇੱਕ ਵੋਟ ਪਾਉਣ ਵਾਲੀ ਮਸ਼ੀਨ ਆ, ਜਿਹੜੀ ਵੋਟ ਪਾਉਣ ਵਾਲੀ ਮਸ਼ੀਨ ਦੇ ਉੱਪਰ ਤੋਂ ਲਾ ਕੇ ਥੱਲੇ ਵਿੱਚ ਸਾਰਿਆਂ ਤੋਂ ਅਖੀਰ ਦੇ ਵਿੱਚ ਇੱਕ ਬਟਨ ਆ ਨੋਟਾ ਦਾ। ਉਹ ਨੋਟਾ ਦੇ ਬਟਨ ਨੂੰ ਜੇਕਰ ਕੋਈ ਦਬਾਉਂਦਾ, ਉਹਦਾ ਕੀ ਮਤਲਬ ਆ? ਉਹਦਾ ਮਤਲਬ ਇਹ ਆ ਕਿ ਜੇ ਤੁਹਾਨੂੰ ਕਿਸੇ ਵੀ ਪਾਰਟੀ ਦਾ ਕੋਈ ਵੀ ਉਮੀਦਵਾਰ ਪਸੰਦ ਨਹੀਂ ਆ, ਤੇ ਆਪਣਾ ਉੱਥੇ ਵੋਟ ਪਾਓ, ਵੋਟ ਦਾ ਇਸਤੇਮਾਲ ਕਰੋ ਅਤੇ ਉਹ ਬਟਨ ਨੂੰ ਦਬਾਓ, ਤਾਂ ਕਿ ਇਹ ਨੇਤਾ ਲੋਕਾਂ ਦੀ ਅੱਖ ਖੁੱਲ੍ਹੇ ਕਿ ਅਸੀਂ ਇਹ ਲੋਕ ਨੋਟਾ ਵੱਲ ਕਿਉਂ ਤੁਰ ਪਏ ਨੇ, ਇਹਦਾ ਕਾਰਨ ਕੀ ਆ। ਵੋਟਾਂ ਨੋਟਾ ਨੂੰ ਪਾਓ। ਨੋਟਾ ਨੂੰ ਵੋਟਾਂ ਪਾਵਾਂਗੇ ਤੇ ਰਾਜਨੀਤਿਕ ਪਾਰਟੀਆਂ ਦੀਆਂ ਅੱਖਾਂ ਖੁੱਲ੍ਹਣਗੀਆਂ। ਕੀ ਆ ਜੀ? ਸੁਣੋ। ਵੋਟਾਂ ਨੋਟਾ ਨੂੰ ਪਾਓ ਜੀ, ਵੋਟਾਂ ਨੋਟਾ ਨੂੰ ਪਾਓ ਜੀ, ਨੇਤਾ ਜੀ ਨੂੰ ਅਕਲ ਸਿਖਾਓ ਜੀ, ਵੋਟਾਂ ਨੋਟਾ ਨੂੰ ਪਾਓ ਜੀ, ਵੋਟਾਂ ਨੋਟਾ ਨੂੰ ਪਾਓ ਜੀ। ਕਿਉਂ ਪਾਓ ਵੋਟਾਂ ਨੋਟਾ ਨੂੰ? ਜਿਹੜੀਆਂ ਵੀ ਅਸੀਂ ਖਾਣ ਪੀਣ ਦੀਆਂ ਚੀਜ਼ਾਂ, ਪਹਿਨਣ ਦੀਆਂ ਚੀਜ਼ਾਂ ਨੇ, ਕੱਪ ਕਾਪੀਆਂ ਕਿਤਾਬਾਂ ਤੱਕ ਵੀ ਟੈਕਸ ਲੱਗ ਚੁੱਕਾ। ਉਹਨਾਂ ਟੈਕਸਾਂ ਦੇ ਨਾਲ ਹੀ ਇਹ ਗਲੀਆਂ ਨਾਲੀਆਂ, ਸੀਵਰੇਜ ਪਾਣੀ ਚ ਮਿਲਦਾ ਸਾਨੂੰ। ਇਹ ਵੀ ਚੰਗੀ ਤਰ੍ਹਾਂ ਜਿਹੜਾ ਨਾਲੀਆਂ, ਸੀਵਰੇਜ ਜਾਂ ਪਾਣੀ ਪੀਣ ਵਾਲਾ ਮਿਲਦਾ, ਇਹ ਵੀ ਅਜੇ ਤੱਕ ਪੰਜਾਹ ਸਾਲ ਹੋ ਗਏ ਦੇਸ਼ ਨੂੰ, ਅਜੇ ਤੱਕ ਪਾਣੀ ਨਹੀਂ ਕਈਆਂ ਨੂੰ ਮਿਲਿਆ। ਜੇ ਕਈਆਂ ਜਗ੍ਹਾ ਦੇ ਵਿੱਚ ਨਾਲੀਆਂ ਦੇ ਵਿੱਚ ਪਾਣੀ ਵਾਲੀਆਂ ਪਾਈਪਾਂ ਪਈਆਂ, ਉਹਨਾਂ ਦੇ ਵਿੱਚ ਛੇਕ ਹੋ ਗਏ ਨੇ, ਉਹਨਾਂ ਦੇ ਵਿੱਚ ਦੀ ਗੰਦਾ ਪਾਣੀ ਸਾਡੇ ਘਰਾਂ ਨੂੰ ਆਉਂਦਾ। ਸਾਡੀਆਂ ਮਜਬੂਰੀਆਂ ਬਣ ਗਈਆਂ ਨੇ ਉਹ ਗੰਦਾ ਪਾਣੀ ਪੀਣ ਦੀਆਂ। ਕਿਉਂ? ਅਸੀਂ ਟੈਕਸ ਲੱਗੀਆਂ ਚੀਜ਼ਾਂ ਖਰੀਦਦੇ ਹਾਂ, ਲਾਰਿਆਂ ਵਿੱਚ ਨਾ ਆਵੋ ਜੀ, ਪਹਿਲਾਂ ਰਹਿੰਦੇ ਕੰਮ ਕਰਾਓ ਜੀ। ਜੇ ਕੰਮ ਨਹੀਂ ਹੁੰਦੇ ਤਾਂ ਵੋਟਾਂ ਵੋਟਾਂ ਨੋਟਾ ਨੂੰ ਪਾਓ ਜੀ, ਵੋਟਾਂ ਨੋਟਾ ਨੂੰ ਪਾਓ ਜੀ। ਜੇ ਚਿੱਟਾ ਬੰਦ ਜੇ ਕਰਨਾ ਜੀ, ਜੇ ਹੁਣ ਚਿੱਟਾ ਚੱਲ ਪਿਆ, ਜਗ੍ਹਾ ਜਗ੍ਹਾ ਵਪਾਰੀ ਹੋ ਗਏ ਨੇ, ਜਗ੍ਹਾ ਜਗ੍ਹਾ ਸਾਡੇ ਬੱਚੇ ਪੀਣ ਲੱਗ ਪਏ ਨੇ, ਇਹਨਾਂ ਨੂੰ ਬਚਾਉਣ ਬਾਰੇ ਕੋਈ ਨਹੀਂ ਸੋਚ ਰਿਹਾ। ਇਹ ਚਿੱਟਾ ਬੰਦ ਜੇ ਕਰਨਾ ਜੀ, ਜਗਾਓ ਜ਼ਮੀਰ, ਨਾ ਡਰਨਾ ਜੀ, ਜੇ ਜੰਮੇ ਆ ਤਾਂ ਇੱਕ ਦਿਨ ਮਰਨਾ ਜੀ। ਪੁੱਛੋ ਸਵਾਲ ਨੇਤਾ ਕੋ, ਪੁੱਛੋ ਸਵਾਲ ਨੇਤਾ ਜੋ ਨੇਤਾ ਕੋ, ਨੇਤਾ ਜੀ ਕੁਝ ਕਰਮ ਕਮਾਓ ਜੀ। ਵੋਟਾਂ ਵੋਟਾਂ ਨੋਟਾ ਨੂੰ ਪਾਓ ਜੀ, ਵੋਟਾਂ ਨੋਟਾ ਨੂੰ ਪਾਓ ਜੀ। ਇਹ ਗੁਰੂਆਂ ਰਿਸ਼ੀਆਂ ਮੁਨੀਆਂ ਦੀ ਧਰਤੀ ਜੀ, ਇੱਥੇ ਨਸ਼ੇ ਦੀ ਪਰਤ ਕਿੰਨੇ ਸ਼ੁਰੂ ਕਰਤੀ ਜੀ। ਪਾਗਲਾ ਜੇ ਆਪਣਾ ਦੇਸ਼ ਬਚਾਉਣਾ ਏ, ਜੇ ਰੰਗਲਾ ਪੰਜਾਬ ਬਣ ਬਣਾਉਣਾ ਜੇ, ਜੇ ਆਪਣਾ ਆਪ ਬਚਾਉਣਾ ਏ, ਵੋਟਾਂ ਨੋਟਾ ਨੂੰ ਪਾਓ ਜੀ, ਵੋਟਾਂ ਨੋਟਾ ਨੂੰ ਪਾਓ ਜੀ। ਯਾਦ ਰੱਖੋ, ਵੋਟਾਂ ਪਾਉਣ ਵਾਲੀ ਮਸ਼ੀਨ 'ਤੇ ਸਭ ਦੇ ਥੱਲੇ ਬਟਨ ਨੋਟਾ, ਨੋਟਾ, ਨੋਟਾ। ਧੰਨਵਾਦ।